ਭਗਤ ਕਬੀਰ ਜੀ ਕਹਿੰਦੇ ਵੀ ਜੋ ਵੀ ਤੁਹਾਡੀ ਨਿੰਦਾ ਕਰਦਾ ਹੈ, ਉਹਨੂੰ ਕਰਨ ਦਿਓ, ਉਸ ਨੂੰ ਤੁਸੀਂ ਆਪਣਾ ਮਿੱਤਰ ਸਮਝੋ, ਕਿਉਂਕਿ ਉਹ ਆਪ ਤਾਂ ਡੁੱਬ ਜਾਂਦਾ ਹੈ ਪਰ ਤੁਹਾਨੂੰ ਤਾਰ ਦਿੰਦਾ ਹੈ। ਸੋ ਇਸ ਪਾਵਨ ਸ਼ਬਦ ਦੀ ਵਿਚਾਰ ਕਰਾਂਗੇ, ਕਿਵੇਂ ਉਹਨਾਂ ਨੇ ਦੱਸਿਆ ਵੀ ਇੱਕ ਨਿੰਦਕ ਜਿਹੜਾ ਤੁਹਾਡੀ ਨਿੰਦਿਆ ਕਰਦਾ ਤੇ ਆਪ ਹੀ ਡੁੱਬ ਜਾਂਦਾ ਹੈ ਤੇ ਦੂਜਿਆਂ ਨੂੰ ਕਿਵੇਂ ਤਾਰਦਾ ਹੈ। ਗਉੜੀ ਨਿੰਦਾ ਨਿੰਦਾ ਮੋਕੋ ਲੋਗ ਨਿੰਦਾ, ਨਿੰਦਾ ਜਨ ਕਉ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ ਰਹਾਉ। ਜਗਤ ਬੇਸ਼ੱਕ ਮੇਰੀ ਨਿੰਦਾ ਕਰੇ, ਬੇਸ਼ੱਕ ਮੇਰੇ ਔਗਣ ਭੰਡੇ, ਪਰ ਪ੍ਰਭੂ ਦੇ ਸੇਵਕ ਨੂੰ ਆਪਣੀ ਨਿੰਦਿਆ ਹੁੰਦੀ ਚੰਗੀ ਲੱਗਦੀ ਹੈ। ਕਿਉਂਕਿ ਜਿਵੇਂ ਮਾਂ ਬਾਪ ਆਪਣੇ ਬਾਲ ਵਿੱਚ, ਆਪਣੇ ਬੱਚੇ ਦੇ ਵਿੱਚ ਸ਼ੁਭ ਗੁਣ ਵੱਧਦੇ ਵੇਖਣਾ ਚਾਹੁੰਦੇ ਹਨ, ਤਿਵੇਂ ਨਿੰਦਿਆ ਵੀ ਔਗਣ ਨਸ਼ਰ ਕਰਕੇ ਭਲੇ ਗੁਣਾਂ ਲਈ ਸਹਾਇਤਾ ਕਰਦਾ ਹੈ। ਵੀ ਤੁਹਾਡੇ ਤੁਹਾਨੂੰ ਔਗਣ ਦੱਸਦਾ ਹੈ ਤੇ ਤੁਹਾਡੇ ਅੰਦਰ ਭਲੇ ਗੁਣ ਆਉਂਦੇ ਹਨ। ਨਿੰਦਾ ਹੋਏ ਤਾ ਬੈਕੁੰਠ ਜਾਈਐ, ਨਾਮ ਪਦਾਰਥ ਮਨਹਿ ਵਸਾਈਐ। ਜੋ ਲੋਕ ਔਗਣ ਨਸ਼ਰ ਕਰਨ ਤਾਂ ਹੀ ਬੈਕੁੰਠ ਵਿੱਚ ਜਾ ਸਕੀਦਾ ਹੈ, ਕਿਉਂਕਿ ਇਸ ਤਰ੍ਹਾਂ ਆਪਣੇ ਔਗਣ ਛੱਡ ਕੇ ਪ੍ਰਭੂ ਦਾ ਨਾਮ ਰੂਪ ਧਨ ਮਨ ਵਿੱਚ ਵਸਾ ਸਕੀਦਾ ਹੈ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕੱਪਰੇ ਨਿੰਦਕ ਧੋਏ। ਜੇ ਤੁਹਾਡਾ ਹਿਰਦਾ ਸੁੱਧ ਹੁੰਦਿਆਂ ਸਾਡੀ ਨਿੰਦਿਆ ਹੋਵੇ, ਭਾਵ ਜੇ ਸੁੱਧ ਭਾਵਨਾ ਨਾਲ ਅਸੀਂ ਆਪਣੇ ਔਗਣ ਨਸ਼ਰ ਹੁੰਦੇ ਸੁਣੀਏ, ਤਾਂ ਨਿੰਦਕ ਸਾਡੇ ਮਨ ਨੂੰ ਪਵਿੱਤਰ ਕਰਨ ਵਿੱਚ ਸਹਾਇਤਾ ਕਰਦਾ ਹੈ। ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਏ ਹਮਾਰਾ ਚੀਤ। ਜੋ ਮਨੁੱਖ ਸਾਨੂੰ ਭੰਡਦਾ ਹੈ, ਸਾਡੀ ਨਿੰਦਿਆ ਕਰਦਾ ਹੈ, ਉਹ ਸਾਡਾ ਮਿੱਤਰ ਹੈ, ਕਿਉਂਕਿ ਸਾਡੀ ਸੁਰਤ ਆਪਣੇ ਨਿੰਦਕ ਵਿੱਚ ਰਹਿੰਦੀ ਹੈ। ਭਾਵ ਅਸੀਂ ਆਪਣੇ ਨਿੰਦਕ ਦੀ ਗੱਲ ਬੜੀ ਧਿਆਨ ਨਾਲ ਸੁਣਦੇ ਹਾਂ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਅਸਲ ਵਿੱਚ ਸਾਡਾ ਮੰਦਾ ਚਿਤਵਣ ਵਾਲਾ ਮਨੁੱਖ ਉਹ ਹੈ ਜੋ ਸਾਡੇ ਐਬ ਨਸ਼ਰ ਹੋਣੋਂ ਰੋਕਦਾ ਹੈ। ਉਹ ਬੰਦਾ ਜਿਹੜਾ ਸਾਡੇ ਗਲਤ ਕੰਮ ਦੇ ਵਿੱਚ ਸਾਥ ਦਿੰਦਾ ਹੈ, ਸਾਨੂੰ ਰੋਕਦਾ ਨਹੀਂ, ਜਿਹੜਾ ਸਾਡੇ ਮੰਦੇ ਕੰਮਾਂ ਨੂੰ ਸਾਨੂੰ ਦੱਸਦਾ ਹੈ, ਚਾਹੇ ਉਹ ਨਿੰਦਿਆ ਦੇ ਰੂਪ ਵਿੱਚ ਦੱਸ ਰਿਹਾ, ਉਹ ਕਿਤੇ ਨਾ ਕਿਤੇ ਤੁਹਾਡਾ ਭਲਾ ਹੀ ਕਰ ਰਿਹਾ ਹੁੰਦਾ ਹੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ।
ਜੋ ਜੋ ਸਾਡੀ ਨਿੰਦਿਆ ਹੁੰਦੀ ਹੈ, ਤਿਉਂ ਤਿਉਂ ਸਾਡੇ ਅੰਦਰ ਪ੍ਰਭੂ ਦਾ ਪ੍ਰੇਮ ਪਿਆਰ ਪੈਦਾ ਹੁੰਦਾ ਹੈ, ਕਿਉਂਕਿ ਸਾਡੀ ਨਿੰਦਿਆ ਸਾਨੂੰ ਔਗਣਾਂ ਵੱਲੋਂ ਬਚਾਉਂਦੀ ਹੈ। ਜਨ ਕਬੀਰ ਕਉ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਸੋ ਦਾਸ ਕਬੀਰ ਲਈ ਤਾਂ ਉਸਦੇ ਔਗਣਾਂ ਦਾ ਨਸ਼ਰ ਹੋਣਾ ਸਭ ਤੋਂ ਵਧੀਆ ਗੱਲ ਹੈ। ਭਾਵ ਜੇ ਕਿਸੇ ਦੇ ਔਗਣ ਖਤਮ ਹੋ ਕੇ ਉਹ ਚੰਗੇ ਕੰਮ ਵਾਲੇ ਪਾਸੇ ਲੱਗ ਜਾਣ, ਚੰਗੇ ਗੁਣ ਆ ਜਾਣ, ਤਾਂ ਇਹਦੇ ਤੋਂ ਵਧੀਆ ਗੱਲ ਕੋਈ ਨਹੀਂ ਹੋ ਸਕਦੀ। ਨਿੰਦਕ ਡੂਬਾ ਹਮ ਉਤਰੇ ਪਾਰ। ਪਰ ਵਿਚਾਰਾ ਨਿੰਦਕ ਸਦਾ ਦੂਜਿਆਂ ਦੇ ਔਗਣਾਂ ਦੀਆਂ ਗੱਲਾਂ ਕਰ ਕਰਕੇ ਆਪ ਉਹਨਾਂ ਔਗਣਾਂ ਵਿੱਚ ਡੁੱਬ ਜਾਂਦਾ ਹੈ ਅਤੇ ਅਸੀਂ ਆਪਣੇ ਔਗਣਾਂ ਦੀ ਚੇਤਾਵਨੀ ਨਾਲ ਉਹਨਾਂ ਤੋਂ ਬਚ ਨਿਕਲਦੇ ਹਾਂ।